ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਠਾਕ ਹੈਗੀ ਹਾਂ। ਅੱਜ ਮੈਂ ਕੱਢਿਆ ਆਪਣੇ ਲਈ 3 ਘੰਟੇ। 3 ਘੰਟਿਆਂ ਦੇ ਵਿੱਚ ਮੈਂ ਸਿਰਫ ਆਪਣੀਆਂ ਚੀਜ਼ਾਂ ਹੀ ਕਰੂੰਗੀ, ਜਿਹਦੇ ਵਿੱਚ ਮੈਂ ਤੁਹਾਨੂੰ ਦਿਖਾਉਂਗੀ ਕਿਹੜੀਆਂ ਕਿਹੜੀਆਂ ਚੀਜ਼ਾਂ ਮੈਂ ਤਿੰਨ ਕਰ ਰਹੀ ਹਾਂ, ਆਪਣਾ ਇੰਜੋਏ ਕਰੂੰਗੀ। ਤੇ ਇਹ ਜ਼ਰੂਰੀ ਨਹੀਂ ਹੁੰਦਾ ਕਿ ਇੰਜੋਏ ਤੁਸੀਂ ਬਾਹਰ ਜਾ ਕੇ ਕਰਨਾ, ਘਰੇ ਵੀ ਕਰ ਸਕਦੇ। ਕਿਹੜੀਆਂ ਕਿਹੜੀਆਂ ਚੀਜ਼ਾਂ ਮੈਂ ਕਰ ਰਹੀ ਹਾਂ ਤੇ ਨਾਲ ਤੁਹਾਨੂੰ ਟਿਪ ਵੀ ਨਾਲ ਦੀ ਨਾਲ ਦਿੰਦੀ ਜਾਊਂਗੀ। ਤੇ ਬਸ ਆਪਾਂ ਹੁਣ ਲੱਗਦੇ ਹਾਂ ਸ਼ੁਰੂ ਕਰਨ ਚੀਜ਼ਾਂ ਕਿਹੜੇ ਕਿਹੜੇ ਅੱਜ ਮੈਂ ਕੰਮ ਕੀਤੇ 3 ਘੰਟਿਆਂ ਦੇ ਵਿੱਚ, ਤੇ ਕੋਈ ਵੀ ਟਾਈਮ ਮੈਂ ਵੇਸਟ ਨਹੀਂ ਕੀਤਾ ਤੇ ਨਾਲ ਦੀ ਨਾਲ ਕਿੰਨਾ ਟਾਈਮ ਮੈਂ ਸੇਵ ਕੀਤਾ ਸਾਰੀਆਂ ਚੀਜ਼ਾਂ ਲਈ, ਅੱਜ ਮੈਂ ਉਹ ਦਿਖਾਊਂਗੀ। ਚਲੋ ਆਪਾਂ ਚੱਲਦੇ ਹਾਂ, ਪਹਿਲਾਂ ਸਟਾਰਟ ਕਰਦੇ ਹਾਂ ਆਪਣੇ ਫੇਸ ਤੋਂ। ਤੇ ਫੇਸ ਦੇ ਵਿੱਚ ਪਹਿਲਾਂ ਮੈਂ ਲੱਗੀ ਹਾਂ ਆਈਬ੍ਰੋ ਬਣਾਉਣ। ਇਹ ਹੈਗਾ ਮੇਰੇ ਕੋਲ ਪੈਨਸਲ, ਜਿਹੜਾ ਇਹ ਨਵਾਂ ਚੱਲੇ ਆ, ਅੱਜ ਕੱਲ੍ਹ ਚੱਲਦੇ ਆ, ਤੇ ਇਹਨਾਂ ਨਾਲ ਆਈਬ੍ਰੋ ਬਹੁਤ ਸੋਹਣੇ ਬਣ ਜਾਂਦੇ ਹੈਗੇ ਆ। ਜਦੋਂ ਕਿਤੇ ਤੁਹਾਡੇ ਕੋਲ ਨਹੀਂ ਟਾਈਮ ਹੁੰਦਾ, ਤੁਸੀਂ ਕਿਤੇ ਬਾਹਰ ਜਾਣਾ ਆ ਤੇ ਤੁਹਾਨੂੰ ਲੱਗਦਾ ਕਿ ਤੁਸੀਂ ਬਿਊਟੀ ਪਾਰਲਰ ਵਗੈਰਾ ਦੇ ਨਹੀਂ ਜਾ ਸਕਦੇ, ਤੇ ਜਾਂ ਤੁਹਾਡੇ ਕੋਲ ਟਾਈਮ ਨਹੀਂ, ਜਾਂ ਤੁਹਾਡੇ ਨੇੜੇ ਨਹੀਂ ਹੈ, ਤੇ ਜਾਂ ਕੋਈ ਲਿਜਾਣ ਵਾਲਾ ਨਹੀਂ ਹੈਗਾ, ਕੁਛ ਵੀ ਹੋ ਸਕਦਾ ਨਾ, ਤੇ ਫਿਰ ਇਹ ਤੁਹਾਡੇ ਲਈ ਬਹੁਤ ਵਧੀਆ ਚੀਜ਼ ਹੈਗੀ ਹੈ ਜਿਹੜੀ ਤੁਹਾਡੀ ਟਾਈਮ ਤੇ ਹੈਲਪ ਕਰਦੀ ਹੈ ਬਹੁਤ ਜ਼ਿਆਦਾ। ਤੇ ਉਹ ਆਪਾਂ ਨੂੰ ਪਤਾ ਹੈ ਕਿ ਆਪਾਂ ਆਈਬ੍ਰੋ ਤਾਂ ਜਿਹੜੀਆਂ ਬਣਾਉਂਦੀਆਂ ਭੈਣਾਂ ਮੇਰੀਆਂ ਬਣਾਉਂਦੀਆਂ ਮੇਰੇ ਵਰਗੀਆਂ। ਤੇ ਆਹ ਦੇਖੋ, ਹੁਣ ਮੈਂ ਨਾ ਸਾਰੇ ਨੂੰ ਵਧੀਆ ਜਿ ਸੋ ਬਹੁਤ ਬਿਲਕੁਲ ਨਹੀਂ ਪਤਾ ਲੱਗਦਾ ਇਹ ਕਿਵੇਂ ਬਣਾਉਂਦੇ ਆ, ਤੇ ਇਹਦੇ ਨਾਲ ਇੰਨੇ ਸੋਹਣੇ ਆਈਬ੍ਰੋ ਬਣ ਜਾਂਦੇ ਆ ਨਾ ਬਹੁਤ। ਤੇ ਨਾਲੇ ਤਾਂ ਤੁਹਾਡੇ ਇਹਦੇ ਵਿੱਚ ਦੇਖੋ ਇੱਕ ਟਿੱਪ ਤਾਂ ਇਹ ਤੁਹਾਡੇ ਕੋਲ ਆ ਜਾਂਦੀ ਕਿ ਤੁਹਾਡੇ ਪੈਸੇ ਸੇਵ ਹੁੰਦੇ ਆ, ਹਨਾ। ਤੇ ਆਈਬ੍ਰੋ ਆਪਾਂ ਨੂੰ ਪਤਾ ਹੀ ਬਣਾਉਣੇ ਹੁੰਦੇ ਆ, ਤੇ ਕਈ ਵਾਰ ਹੁੰਦਾ ਕਿ ਮਹੀਨਾ ਮਹੀਨਾ, ਦੋ ਦੋ ਮਹੀਨੇ ਆਪਾਂ ਕੋਲ ਟਾਈਮ ਨਹੀਂ ਲੱਗਦਾ, ਇਸ ਕਰਕੇ ਤੇ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ ਇੱਕ ਵਾਰਾਂ ਦੇ ਪੈਸੇ ਲਾਏ ਹੋਏ। ਤੇ ਇਹ ਚਾਰਜਰ ਵਾਲਾ ਹੈਗਾ ਤੇ ਇਹ 'ਚ ਕੋਈ ਬੈਟਰੀ ਨਹੀਂ ਪੈਂਦੀ, ਤੇ ਤੁਸੀਂ ਇਹਨੂੰ ਚਾਰਜ ਕਰਕੇ ਤੇ ਤੁਸੀਂ ਆਪਣੇ ਆਈਬ੍ਰੋ, ਅਪਰ ਲਿਪਸ ਵਧੀਆ ਕਰ ਸਕਦੇ ਹੋ। ਤੇ ਇਹ ਮੈਂ ਤਾਂ ਹੁਣ ਥੋੜ੍ਹੇ ਚਿਰ ਤੋਂ ਮੰਗਾਇਆ, ਤੇ ਪਰ ਇਹ ਮੈਂ ਦੇਖਿਆ ਸੀ ਕਿਸੇ ਹੋਰ ਦੇ, ਤੇ ਉਹਨੇ ਮੰਗਾਇਆ ਸੀ ਤੇ ਉਹ ਕਹਿੰਦੀ ਵਧੀਆ ਰਹਿੰਦਾ ਹੈ, ਕਿਉਂਕਿ ਜਿੱਥੇ ਅਸੀਂ ਰਹਿ ਰਹੇ ਹਾਂ ਇੱਥੇ ਕੋਈ ਛੇਤੀ ਨੇੜੇ ਤੇੜੇ ਬਿਊਟੀ ਪਾਰਲਰ ਵਗੈਰਾ ਕੋਈ ਨਹੀਂ ਹੈਗਾ, ਤੇ ਨਾਲੇ ਜੇ ਸੋਚੋ ਤਾਂ ਪੈਸੇ ਵੀ ਬਹੁਤ ਲੈਂਦੇ ਆ। ਇਸ ਕਰਕੇ ਨਾਲੇ ਤਾਂ ਅਸੀਂ ਆਪਣੇ ਪੈਸੇ ਸੇਵ ਕਰਦੇ ਹਾਂ ਤੇ ਨਾਲੇ ਅਸੀਂ ਆਪਣਾ ਇੰਜੋਏ ਕਰਦੇ ਹਾਂ ਤੇ ਬਿਊਟੀ ਬਣਾਉਂਦੇ ਹਾਂ, ਤੇ ਟਾਈਮ ਵੀ ਸੇਵ ਹੁੰਦਾ, ਜਿਹਦੇ ਨਾਲ ਜਦੋਂ ਨੇੜੇ ਤੇੜੇ ਤੁਹਾਡੇ ਕੋਈ ਨਾ ਹੋਵੇ ਤਾਂ ਤੁਹਾਨੂੰ ਕਿੰਨਾ ਔਖਾ ਜਿਹਾ ਲੱਗਦਾ ਜਦੋਂ ਕਿਤੇ ਦੂਰ ਜਾਣਾ ਪਵੇ। ਤੇ ਇਸ ਕਰਕੇ ਫਿਰ ਮੈਂ ਇਹ ਲਿਆ ਤੇ ਇਹ ਵਧੀਆ ਹੈ, ਹੈਲਪਫੁਲ ਆ, ਤੇ ਕੋਈ ਬਾਹਲਾ ਮਹਿੰਗਾ ਵੀ ਨਹੀਂ ਹੈਗਾ। ਜੇ ਤੁਸੀਂ ਕਹੋ ਬਹੁਤ ਮਹਿੰਗਾ ਹੋਊਗਾ ਤਾਂ ਤੁਸੀਂ ਅਫੋਰਡ ਨਹੀਂ ਕਰ ਸਕਦੇ, ਕੋਈ ਬਹੁਤਾ ਮਹਿੰਗਾ ਨਹੀਂ ਹੈ, ਬਹੁਤ ਸਸਤਾ ਹੈਗਾ ਆ, ਮਿਲ ਜਾਂਦਾ ਆ। ਤੇ ਡਿਪੈਂਡ ਤੁਹਾਡੇ ਤੇ ਹੈਗਾ, ਤੁਸੀਂ ਮਹਿੰਗੀ ਚੀਜ਼ ਲੈਣੀ, ਸਸਤੀ ਲੈਣੀ, ਪਰ ਇਹ ਨੋਰਮਲ ਪ੍ਰਾਈਸ ਤੇ ਹੈਗਾ, ਇੰਨਾ ਬਹੁਤਾ ਐਕਸਪੈਂਸਿਵ ਨਹੀਂ ਹੈਗਾ। ਤੇ ਮੇਰੀਆਂ ਆਈਬ੍ਰੋ ਦੇਖ ਲਓ, ਤੇ ਸ਼ਾਇਦ ਤੁਹਾਨੂੰ ਦਿਖਦੀਆਂ ਹੋਗੀਆਂ, ਪਰ ਮੈਨੂੰ ਸ਼ੀਸ਼ੇ ਵਿੱਚ ਦੇਖਦੇ ਤੇ ਬਹੁਤ ਸੋਹਣੀਆਂ ਬਣੀਆਂ। ਤੇ ਇਹ ਤੋਂ ਬਾਅਦ ਆਪਾਂ ਚੱਲਦੇ ਹੈਗੇ ਆ ਦੂਜੇ ਪਾਸੇ ਨੂੰ, ਹੈਗੇ ਆ ਅਪਰ ਲਿਪ ਬਣਾਉਣੇ ਆ ਹੁਣ ਆਪਾਂ। ਤਾਂ ਹੈ ਨਹੀਂ, ਪਰ ਵੈਸੇ ਅਪਰ ਲਿਪ ਵੀ ਮੈਂ ਕਰ ਲੈਂਦੀ ਹੁੰਦੀ ਆ। ਤੇ ਅਪਰ ਲਿਪ ਦੇਖੋ, ਇਹ ਇੰਨਾ ਵਧੀਆ ਹੈ, ਇਹਦੇ ਨਾਲ ਕੋਈ ਪਤਾ ਨਹੀਂ ਲੱਗਦਾ ਤੇ ਮਿੰਟੋ ਮਿੰਟ ਹੀ ਇਹ ਸਾਰੇ ਹੋ ਜਾਂਦੇ ਆ।
ਤੇ ਇਹ ਇਹਨਾਂ ਦੀ ਬਸ ਇਹੀ ਹੈ, ਇਹਦੇ ਨਾਲ ਟਾਈਮ ਦੀ ਸੇਵਿੰਗ ਹੋ ਜਾਂਦੀ ਹੈ ਤੇ ਤੁਹਾਡੇ ਪੈਸਿਆਂ ਦੀ ਵੀ ਸੇਵਿੰਗ ਹੈਗੀ ਹੈ। ਜੇ ਤੁਸੀਂ ਬਾਹਰ, ਤੁਹਾਨੂੰ ਪਤਾ ਕਾਫੀ ਐਕਸਪੈਂਸਿਵ ਹੁੰਦੇ ਆ, ਤੇ ਪੈਸਿਆਂ ਦੀ ਵੀ ਸੇਵਿੰਗ ਹੁੰਦੀ ਹੈ। ਤੇ ਬਾਕੀ ਆਪਾਂ ਆਈਬ੍ਰੋ ਤਾਂ ਬਣਾਉਣੇ ਹੁੰਦੇ ਆ, ਇਹ ਤਾਂ ਆਪਾਂ ਨੂੰ ਵੀ ਪਤਾ ਹੀ ਹੈ ਕਿ ਜਿੰਨਾ ਚਿਰ ਅਸੀਂ ਨਹੀਂ ਹਟਦੇ ਓਨਾ ਚਿਰ ਤਾਂ ਅਸੀਂ ਬਣਾਉਂਦੇ ਹੀ ਬਣਾਉਂਦੇ ਆ। ਮੈਂ ਹੁਣ ਅਪਰ ਲਿਪ ਵੀ ਕਰ ਲੈਣੇ ਫਟਾਫਟ, ਤੇ ਇਸ ਤੋਂ ਬਾਅਦ ਫਿਰ ਤੁਹਾਡੇ ਫਟਾਫਟ ਮੈਂ ਕੰਮ ਗਾਹਾਂ ਚੱਲ ਪੈਣੇ, ਕਿਉਂਕਿ ਇਹਨਾਂ ਤੇ ਥੋੜ੍ਹਾ ਜਿਹਾ ਹੌਲੀ ਚੱਲਣਾ ਪੈਂਦਾ, ਕਿਉਂਕਿ ਆਪਾਂ ਨੂੰ ਦੇਖਣਾ ਪੈਂਦਾ ਸਾਰਾ ਕੁਛ। ਤੇ ਇਸ ਕਰਕੇ ਮੈਂ ਥੋੜ੍ਹਾ ਜਿਹਾ ਹੌਲੀ ਕਰ ਰਹੀ ਹਾਂ, ਇਹਨਾਂ ਨੂੰ ਦੇਖ ਰਹੀ ਹਾਂ। ਇੱਕ ਦੋ ਵਾਰੀ ਹਜੇ ਮੈਂ ਕੀਤਾ, ਮੈਂ ਜ਼ਿਆਦਾ ਚਿਰ ਨਹੀਂ ਹੋਇਆ ਮੈਨੂੰ ਕਰਨ ਲੱਗੀ ਨੂੰ, ਇਸ ਕਰਕੇ ਮੈਂ ਹੁਣ ਇਹਦੇ 'ਚ ਕੋਈ ਕੱਟ ਲੱਗਣ ਦਾ ਡਰ ਨਹੀਂ ਹੈਗਾ, ਕੁਛ ਨਹੀਂ ਹੈਗਾ, ਬਿਲਕੁਲ ਸੌਫਟ ਆ ਬਹੁਤ ਜ਼ਿਆਦਾ, ਤੇ ਕੋਈ ਤੁਹਾਨੂੰ ਇੱਦਾਂ ਨਹੀਂ ਲੱਗਦਾ ਵੀ ਕੋਈ ਕੱਟ ਲੱਗ ਜੂਗਾ। ਹਾਂ, ਇਹ ਹੋ ਸਕਦਾ ਜੇ ਆਈਬ੍ਰੋ ਤੇ ਕਰਨੇ ਤਾਂ ਤੁਹਾਨੂੰ ਬੜੇ ਧਿਆਨ ਨਾਲ ਕਰਨੇ ਪੈਂਦੇ ਆ ਕਿ ਇੰਨੇ ਆਈਬ੍ਰੋ ਕਿਤੇ ਜੇ ਇੱਕ ਵਿੰਗਾ ਟੇਢਾ ਕੀਤਾ ਤਾਂ ਤੁਹਾਡੇ ਜ਼ਿਆਦਾ ਕੱਟ ਕਰ ਸਕਦਾ ਹੈ, ਹਨਾ। ਵੈਸੇ ਤਾਂ ਆਪਾਂ ਨੂੰ ਪਤਾ ਹੀ ਹੁੰਦਾ, ਆਪਾਂ ਨਹੀਂ ਇਹ ਚੀਜ਼ ਕਰਦੇ, ਪਰ ਫਿਰ ਵੀ ਤੁਹਾਨੂੰ ਇਹ ਹੁੰਦਾ ਹੈ। ਬਾਕੀ ਇੰਨਾ ਮੈਂ ਰਿਕਮੈਂਡ ਕਰੂੰਗੀ ਕਿ ਹਾਂ, ਜੇ ਤੁਹਾਡੇ ਕੋਲ ਬਿਊਟੀ ਪਾਰਲਰ ਦੂਰ ਨੇੜੇ ਹੈਗੇ, ਨਹੀਂ ਜਾ ਹੁੰਦਾ ਟਾਈਮ 'ਤੇ, ਜਾਂ ਤੁਸੀਂ ਅਫੋਰਡ ਨਹੀਂ ਕਰ ਸਕਦੇ, ਤਾਂ ਇਹੋ ਜਿਹੀ ਚੀਜ਼ ਜ਼ਰੂਰ ਲੈ ਲਓ। ਨਾਲੇ ਇਹ 'ਚ ਕੋਈ ਚਾਰਜਰ ਨਹੀਂ ਹੈਗਾ, ਸੌਰੀ, ਕੋਈ ਬੈਟਰੀ ਨਹੀਂ ਪੈਂਦੀ, ਚਾਰਜਰ ਪੈਂਦੀ ਆ। ਆਹ ਲਓ ਜੀ, ਹੁਣ ਸੈਕਿੰਡ ਉਹਦਾ ਸਟੈਪ ਆ ਗਿਆ ਜੀ। ਹੁਣ ਮੈਂ ਲਾਉਂਗੀ ਮੂੰਹ 'ਤੇ ਕਰੀਮ। ਹੁਣ ਇਹ ਕਰੀਮ ਮੈਂ ਕਿਉਂ ਲਾ ਰਹੀ ਹਾਂ, ਆਹ ਦਿਖਾਉਂਦੀ ਹਾਂ ਤੁਹਾਨੂੰ ਕਰੀਮ ਲਾ ਕੇ ਵੀ। ਉਦੋਂ ਸਵੇਰ ਦਾ, ਇਹ ਦੁਪਹਿਰ ਦਾ ਟਾਈਮ, ਹੁਣ ਮੈਂ ਦੁਪਹਿਰੇ ਘਰੇ ਆਈ ਹਾਂ ਕੰਮ ਤੋਂ ਹਟ ਕੇ, ਹਜੇ ਮੈਂ ਫੇਰ ਦੁਬਾਰੇ ਕੰਮ ਤੇ ਵੀ ਜਾਣਾ ਆ, ਪਰ ਇਹ ਦੁਪਹਿਰ ਦੇ ਟਾਈਮ ਆ ਜਿਹੜਾ ਮੈਂ ਆਪਣੇ ਇੰਜੋਏ ਕਰਦੀ ਹੁੰਦੀ ਹਾਂ ਕਦੀ ਕਦੀ ਇੱਦਾਂ। ਤੇ ਨਾਲੇ ਮੈਂ ਪੈਸੇ ਸੇਵ ਕਰਦੀ ਹਾਂ, ਨਾਲੇ ਮੈਂ ਆਪਣੇ ਕੰਮ ਕਰਦੀ ਹਾਂ, ਨਾਲੇ ਮੈਂ ਆਪਣੇ ਇੰਜੋਏ ਕਰਦੀ ਹਾਂ। ਤੁਸੀਂ ਦੇਖੋ ਇਹਦੇ ਵਿੱਚ ਮੈਂ ਹੁਣ ਕੀ ਕੀ ਕਰਦੀ, ਸਾਰੀ ਵੀਡੀਓ ਨੂੰ ਚੰਗੀ ਤਰ੍ਹਾਂ ਦੇਖਿਓ। ਜੇ ਤੁਸੀਂ ਮੈਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ। ਤੇ ਹੁਣ ਮੈਂ ਆਪਣੇ ਮੂੰਹ ਤੇ ਇਹ ਕਰ ਲਈ, ਲਾ ਲਈ ਕਰੀਮ ਚੰਗੀ ਤਰ੍ਹਾਂ। ਮੈਂ ਕਰੀਮ ਬਹੁਤ ਜ਼ਿਆਦਾ ਲਾਈ ਆ, ਤੇ ਲਾਈਕ ਨਾਲ ਫੇਸ਼ੀਅਲ ਦੀ ਤਰ੍ਹਾਂ ਹੋ ਜਾਊਗਾ ਆਪਣਾ। ਤੇ ਕਰੀਮ ਲਾ ਕੇ ਤੇ ਫਿਰ ਮੈਂ ਲਾਉਣਾ ਹੁਣ ਇਹਦੇ ਉੱਤੇ ਰੰਗ ਆਪਣਾ, ਮੈਂ ਵਾਲਾਂ ਤੇ ਲਾਉਣਾ ਰੰਗ। ਤੇ ਵਾਲਾਂ ਤੇ ਰੰਗ ਲਾਉਣ ਲਈ ਇਹ ਕਰੀਮ ਮੈਂ ਤਾਂ ਲਗਾਉਂਦੀ ਹਾਂ, ਜਦੋਂ ਤੁਸੀਂ ਆਪਣੇ ਫੇਸ ਤੇ ਇਹਨੂੰ ਕਰੀਮ ਲਾ ਲੈਂਦੇ ਹੋ ਤਾਂ ਫਿਰ ਤੁਹਾਡੇ ਫੇਸ ਤੇ ਜਿੱਥੇ ਵੀ ਆ ਮੱਥੇ ਤੇ ਤੁਹਾਡੇ ਰੰਗ ਨਹੀਂ ਚੜ੍ਹਦਾ। ਚਾਹੇ ਵੈਸਲੀਨ ਲਾ ਲਓ, ਚਾਹੇ ਕੋਈ ਕਰੀਮ ਲਾ ਲਓ, ਚੰਗੀ ਤਰ੍ਹਾਂ ਆਪਣੇ ਮੂੰਹ ਤੇ ਥੋੜ੍ਹੀ ਜਿਹੀ ਜ਼ਿਆਦਾ ਕਰਕੇ ਮਲ ਲਓ, ਨਾਲੇ ਤਾਂ ਕਰੀਮ ਰਚ ਜਾਂਦੀ ਤੁਹਾਡੇ ਫੇਸ ਦੇ ਉੱਤੇ। ਕਿੰਨੇ ਕਿੰਨੇ ਕੰਮ ਹਨਾ ਹੋ ਜਾਂਦੇ, ਨਹੀਂ ਤਾਂ ਆਪਾਂ ਘੋਲ ਕਰ ਜਾਂਦੇ, ਆਪਣੇ ਕੋਲ ਨਹੀਂ ਹੁੰਦੇ, ਕਿੰਨੇ ਕੰਮ ਹੋ ਜਾਂਦੇ। ਤੇ ਆਪਾਂ ਕਰੀਮ ਮਲ ਕੇ ਤੇ ਆ ਲਓ ਜੀ, ਹੁਣ ਆਪਾਂ ਆ ਗਏ ਬਾਥ ਦੇ ਵਿੱਚ। ਤੇ ਮੈਂ ਸਿੰਕ ਦੇ ਉੱਤੇ ਵਿਛਾ ਲਿਆ ਟਾਵਲ ਵੱਡਾ ਸਾਰਾ, ਕਿਉਂਕਿ ਮੇਰਾ ਇਹ ਸਪੈਸ਼ਲੀ ਟਾਵਲ ਰੱਖਿਆ ਹੋਇਆ ਇੱਦਾਂ ਕਿ ਟੇਬਲ ਤੇ ਵਿਛੇ, ਸਿੰਕ ਤੇ ਮੈਂ ਵਿਛਾ ਲੈਂਦੀ ਹੁੰਦੀ ਹਾਂ ਜਦੋਂ ਮੈਂ ਵਾਲਾਂ ਨੂੰ ਕਲਰ ਕਰਨਾ ਹੋਵੇ। ਉੱਧਰੋਂ ਤੁਰੀ ਫਿਰਦੀ ਮੈਂ ਖਾਣਾ ਵੀ ਖਾਂਦੀ, ਕਿਉਂਕਿ ਮੇਰੇ ਕੋਲ ਟਾਈਮ ਨਹੀਂ ਹੁੰਦਾ ਇੱਦਾਂ। ਖਾਣਾ ਖੁਣਾ ਖਾ ਕੇ ਹੁਣ ਫਟਾਫਟ ਵਿੱਚੇ ਲੱਗੀ ਹਾਂ। ਹੁਣ ਇਹ ਰੰਗ ਮੈਨੂੰ ਮੇਰੀ ਫਰੈਂਡ ਨੇ, ਕਹਿੰਦੀ ਮੇਰੇ ਉਹਦੀ ਫੈਮਿਲੀ ਯੂਜ਼ ਕਰਦੀ, ਮੈਨੂੰ ਉਹਨੇ ਲਿਆ ਕੇ ਦਿੱਤਾ ਸੀ। ਇਹ ਸਪੈਸ਼ਲ ਇੰਡੀਆ ਦਾ ਹੀ ਕਲਰ ਹੈਗਾ ਆ। ਤੇ ਇਹਦੇ ਨਾਲ ਇੱਕ ਇੰਨੀ ਮੌਜ ਆ ਕਿ ਇਹ ਹੱਥਾਂ ਹੁੱਥਾਂ ਨੂੰ ਬਾਹਲਾ ਚੜ੍ਹਦਾ ਨਹੀਂ। ਕਈ ਵਾਰ ਕੱਪੜਿਆਂ ਕੁਪੜਿਆਂ ਨੂੰ ਚੜ੍ਹ ਜਾਂਦਾ ਜਦੋਂ ਸ਼ਾਵਰ ਲੈਂਦੇ ਹਾਂ, ਤੇ ਪਰ ਇਹ ਹੱਥਾਂ ਹੁੱਥਾਂ ਨੂੰ ਰੰਗ ਨਹੀਂ ਚੜ੍ਹਦਾ। ਇਹਦਾ ਇੰਨਾ ਕੁ ਫਾਇਦਾ ਕਿ ਜਦੋਂ ਧੋ ਲਓ ਤੇ ਜਦ ਹੀ ਲਹਿ ਜਾਂਦਾ ਆ।
ਇਹ ਮੈਂ ਸਿੰਕ ਤੇ ਇਸ ਲਈ ਵਿਛਾਉਂਦੀ ਕਿ ਆਪਣੇ ਸਿੰਕ ਚਿੱਟੇ ਹੁੰਦੇ ਆ ਤੇ ਨਹੀਂ ਤਾਂ ਫਿਰ ਸਿੰਕ ਦੇ ਉੱਤੇ ਕਾਲਾ ਰੰਗ ਲੱਗ ਜਾਂਦਾ। ਇਸ ਕਰਕੇ ਤੁਸੀਂ ਇੱਦਾਂ ਕਰਿਓ, ਕੋਈ ਪੁਰਾਣਾ ਕੱਪੜਾ ਰੱਖ ਲਓ, ਕੋਈ ਕਮੀਜ਼ ਰੱਖ ਲਓ ਨਾ, ਕੋਈ ਟਾਵਲ ਮੇਰੇ ਰੱਖ ਕੇ ਇੱਦਾਂ ਵਿਛਾ ਲਿਆ ਕਰੋ, ਤਾਂ ਕਿ ਜਿਹੜਾ ਵੀ ਕੋਈ ਰੰਗ ਰੁੰਗ ਮਾੜਾ ਮੋਟਾ ਲੱਗਣਾ ਉਹ ਟਾਵਲ ਤੇ ਲੱਗ ਜੇ ਤੇ ਸਿੰਕ ਨਾ ਗੰਦਾ ਹੋਵੇ ਤੇ ਸਿੰਕ ਆਪਾਂ ਨੂੰ ਧੋਣਾ ਨਾ ਪਵੇ। ਆਹ ਲਓ ਜੀ, ਮੈਂ ਹੁਣ ਪਾ ਲਏ ਗਲਵਜ਼ ਤੇ ਪਹਿਲਾਂ ਮੈਂ ਲਾਤੀਆਂ ਐਨਕਾਂ। ਵੈਸੇ ਮੈਨੂੰ ਬਾਹਲੀਆਂ ਨੇੜੇ ਦੀਆਂ ਹੀ ਐਨਕਾਂ ਲੱਗੀਆਂ ਹੁੰਦੀਆਂ, ਪਰ ਦੂਰ ਦੀਆਂ ਤਾਂ ਹੈ ਨਹੀਂ, ਤੇ ਮੈਂ ਇਹਨੂੰ ਆਦਤ ਜਿਹੀ ਬਣਦੀ ਜਾ ਰਹੀ ਹੈ ਕਿ ਮੈਂ ਕਿਉਂ ਲਾਉਂਦੀ ਹਾਂ। ਤੇ ਜੇ ਕੋਈ ਜੁਐਲਰੀ ਪਾਈ ਹੁੰਦੀ ਹੈ, ਮੈਂ ਉਹ ਵੀ ਲਾ ਦਿੰਦੀ ਹੁੰਦੀ ਹਾਂ। ਬਾਕੀ ਏਅਰਿੰਗਸ ਵਗੈਰਾ ਨਹੀਂ ਲਾਉਂਦੀ। ਜੇ ਆਪ ਵੱਡੀ ਜੁਐਲਰੀ ਪਾਈ ਹੁੰਦੀ, ਕੋਈ ਬੰਗਾ ਬੁੰਗਾ ਇੱਦਾਂ ਦਾ ਸਮਾਨ ਹੋਵੇ ਤੇ ਜਾਂ ਕੋਈ ਸਪੈਸ਼ਲ ਰਿੰਗ ਰੁੰਗ ਪਾਈ ਹੋਵੇ ਤੇ ਇਹ ਲਾ ਦਿੰਦੀ ਹੁੰਦੀ ਹਾਂ। ਊਂ ਮੈਂ ਜੁਐਲਰੀ ਜ਼ਿਆਦਾ ਨਹੀਂ ਲਾਉਂਦੀ। ਤੇ ਆਪਾਂ ਪਾ ਕੇ ਗਲਵਜ਼ ਤੇ ਹੁਣ ਆਪਾਂ ਲੱਗੇ ਹਾਂ ਰੰਗ ਲਾਉਣ। ਤੇ ਇਹ ਰੰਗ ਵੀ ਮੈਂ 20 ਕੁ ਮਿੰਟ ਰੱਖਣਾ ਹੁੰਦਾ ਆ, 20-25 ਮਿੰਟ, ਕਈ ਵਾਰ 25 ਮਿੰਟ ਵੀ ਰੱਖ ਲੈਂਦੀ ਹਾਂ ਤੇ ਕਈ ਵਾਰ ਮੈਂ 10 ਮਿੰਟ ਵੱਧ ਵੀ ਰੱਖ ਲੈਂਦੀ ਹਾਂ, ਤੇ ਡਿਪੈਂਡ ਮੇਰੇ ਕੋਲ ਟਾਈਮ ਤੇ ਹੁੰਦਾ ਆ। ਆਹ ਲਓ ਜੀ, ਆਪਾਂ ਲਾ ਲਿਆ ਰੰਗ। ਤੁਸੀਂ ਦੇਖੀ ਜਾਇਓ ਮੈਂ ਕਿੰਨੇ ਕੰਮ ਕਰਨੇ ਆ, ਇੱਕ ਕੰਮ ਦੇ ਨਾਲ ਮੈਂ ਕਿੰਨੇ ਕਿੰਨੇ ਕੰਮ ਕਰਨੇ। ਹੁਣ ਮੈਂ ਰੰਗ ਲਾ ਲਿਆ ਵਾਲਾਂ ਤੇ, ਤੇ ਹੁਣ ਮੈਂ ਤੁਹਾਨੂੰ ਲੱਗਦਾ ਕਿ ਮੈਂ ਵਾਲਾਂ ਤੇ ਰੰਗ ਲਾ ਕੇ ਬਹਿ ਜਾਣਾ, ਮੈਂ ਇਹ ਟਾਈਮ ਵੇਸਟ ਨਹੀਂ ਕਰਨਾ ਕਿ ਮੈਂ ਵਾਲਾਂ ਤੇ ਰੰਗ ਲਾ ਲਿਆ ਤੇ ਬਹਿ ਗਈ। ਆਹ ਲਓ ਜੀ, ਹੁਣ ਆਪਾਂ ਪ੍ਰੈਸ ਕੱਢ ਲਈ, ਕਿਉਂਕਿ ਪ੍ਰੈਸ ਕੱਢੂੰਗੀ ਤੇ ਹੁਣ ਮੇਰੇ ਵਾਲਾਂ ਦਾ ਰੰਗ ਲੱਗਾ ਆ ਵਾਲਾਂ ਨੂੰ, ਤੇ ਇਸ ਕਰਕੇ ਮੈਂ ਕੋਈ ਹੋਰ ਕੰਮ ਨਹੀਂ ਕਰ ਸਕਦੀ। ਤੇ ਹੁਣ ਮੈਂ ਆਪਣੇ ਬੈਠ ਕੇ ਸੂਟ ਪ੍ਰੈਸ ਕਰਨ ਲੱਗੀ ਜਿਹੜਾ ਮੈਂ ਕੱਲ੍ਹ ਪਾਉਣਾ ਆ। ਸੂਟ ਪ੍ਰੈਸ ਕਰੂੰਗੀ ਹੁਣ ਇਹਨੂੰ ਚੰਗੀ ਤਰ੍ਹਾਂ। ਤੁਹਾਨੂੰ ਪਤਾ ਹੀ ਹੈ, ਇਹਦੇ 'ਚ ਇੱਕ ਮੈਂ ਟਿਪ ਤੁਹਾਨੂੰ ਹੋਰ ਦੇਵਾਂ, ਜਦੋਂ ਵੀ ਤੁਸੀਂ ਆਪਣਾ ਸੂਟ ਪ੍ਰੈਸ ਕਰਨ ਲੱਗਦੇ ਹੋ ਹਨਾ, ਤੇ ਉਹਦੇ ਪਹਿਲਾਂ ਤੁਸੀਂ ਉੱਪਰੋਂ ਸਲਵਾਰ ਦਾ ਉੱਪਰ ਟੋਪ ਜਿਹੜਾ ਹੁੰਦਾ ਹਿੱਸਾ ਹੁੰਦਾ, ਉਹਨੂੰ ਪ੍ਰੈਸ ਕਰਿਆ ਕਰੋ। ਜਿੱਥੇ ਆ ਨਾਲਾ ਦੀ ਝੋਲੀ ਕਹਦੇ ਜਾਂ ਨਾਲਾ ਜਾਂ ਬਾਲ ਪਏ ਹੋਏ, ਉੱਥੋਂ ਪ੍ਰੈਸ ਕਰਿਆ ਕਰੋ, ਕਿਉਂਕਿ ਜੇ ਤੁਹਾਡੀ ਪ੍ਰੈਸ ਗਰਮ ਹੁੰਦੀ ਹੈ, ਕਈ ਵਾਰ ਜ਼ਿਆਦਾ ਗਰਮ ਹੋਵੇ ਜਾਂ ਕੱਪੜਾ ਇਕੱਠਾ ਹੋ ਜਾਂਦਾ ਨਾ, ਕਈ ਵਾਰ ਨਹੀਂ ਪਤਾ ਲੱਗਦਾ। ਇਸ ਕਰਕੇ ਉੱਪਰ ਹੁੰਦਾ ਟੋਪ ਤੋਂ ਕਰਿਆ ਕਰੋ ਪਹਿਲਾਂ। ਪਹਿਲਾਂ ਉੱਥੇ ਚੈੱਕ ਕਰਨ ਤੋਂ ਬਾਅਦ ਤੁਸੀਂ ਆਪਣੀ ਮੂਹਰੀਆਂ ਤੇ, ਸਲਵਾਰ ਤੇ ਜਾਂ ਕਮੀਜ਼ ਤੇ ਜਾਂ ਚੁੰਨੀ ਤੇ ਫਿਰ ਬਾਅਦ ਚ ਕਰਿਆ ਕਰੋ। ਇਹ ਜ਼ਰੂਰੀ ਹੈ ਕਿ ਸਲਵਾਰ ਦੇ ਟੋਪ ਤੇ ਪਹਿਲਾਂ ਤੁਸੀਂ ਆਪਣੀ ਪ੍ਰੈਸ ਫੇਰ ਕੇ ਦੇਖਿਆ ਕਰੋ ਕਿ ਤੁਹਾਡੀ ਪ੍ਰੈਸ ਠੀਕ ਆ, ਗਰਮ ਸਹੀ ਆ, ਹਨਾ। ਤੇ ਨਹੀਂ ਤਾਂ ਕਮੀਜ਼ ਮੱਚਣ ਦਾ ਜਾਂ ਮੱਚਣ ਦਾ ਡਰ ਰਹਿੰਦਾ। ਇਸ ਕਰਕੇ ਪਹਿਲਾਂ ਟੈਸਟ ਕਰ ਲਿਆ ਕਰੋ ਉੱਥੇ ਥੋੜ੍ਹੀ ਜਿਹੀ ਲਗਾ ਕੇ। ਵੈਸੇ ਤਾਂ ਚਲੋ ਆਪਾਂ ਹੁੰਦੇ ਆ, ਪਰ ਫਿਰ ਵੀ ਕਈ ਵਾਰ ਆਪਣੇ ਅੱਗੇ ਪਿੱਛੇ ਕੋਈ ਆਪਾਂ ਗਰਮ ਚੀਜ਼ ਜ਼ਿਆਦਾ ਸਟਰੋਂਗ ਵਾਲੀ ਪ੍ਰੈਸ ਕੀਤੀ ਹੁੰਦੀ, ਇਸ ਕਰਕੇ ਤੇਜ਼ ਕੀਤੀ ਹੁੰਦੀ ਹੈ ਪ੍ਰੈਸ। ਆਹ ਲਓ ਜੀ, ਹੁਣ ਦੇਖ ਲਓ ਮੇਰਾ ਟਾਈਮ ਨਹੀਂ, ਕਿਉਂਕਿ ਮੈਂ ਨਹੀਂ ਤਾਂ ਮੈਂ ਬਹਿਣਾ ਸੀ ਵਾਲਾਂ ਨੂੰ ਰੰਗ ਲਾ ਕੇ, ਪਰ ਮੈਂ ਬੈਠੀ ਨਹੀਂ। ਹੁਣ ਮੈਂ ਕੱਪੜੇ ਪ੍ਰੈਸ ਕਰਨ ਲੱਗ ਗਈ, ਹੈ ਨਾ। ਤੇ ਉਹ ਵੀ ਓਨੇ ਕੁ ਕਰਨੇ, ਜ਼ਿਆਦਾ ਨਹੀਂ ਕਰਨੇ, ਆਪਣੇ ਜਿਹੜੇ ਪਾਉਣ ਵਾਲੇ ਆ ਮੇਰੇ ਉਹੀ ਮੈਂ ਕਰਨੇ ਆ ਜਿਹੜੇ ਮੈਂ ਪਾਉਣੇ ਆ ਹਲੂ। ਤੇ ਇਹ ਦੇਖ ਲਓ ਜੀ, ਹੁਣ ਮੇਰੇ ਤੇ ਥੋੜ੍ਹੀ ਜਿਹੀ ਕਢਾਈ ਆ, ਕਢਾਈ ਵਾਲਾ ਪਾਸਾ ਮੈਂ ਮੋੜ ਦਿੰਦੀ ਹੁੰਦੀ ਹਾਂ। ਕਢਾਈ ਦੇਖੋ ਕਿ ਜੇ ਤੁਹਾਨੂੰ ਪਤਾ ਜੇ ਕਢਾਈ ਤੇ ਉੱਤੇ ਪ੍ਰੈਸ ਫੇਰੀ ਫਿਰ ਉਹਦੇ ਮਾਰਕ ਜੇ ਬਣ ਜਾਂਦੇ ਆ, ਇਸ ਕਰਕੇ ਕਢਾਈ ਨੂੰ ਛੱਡ ਦਿੰਦੀ ਹੁੰਦੀ ਹਾਂ ਤੇ ਸਾਈਡਾਂ ਤੇ ਕਰਦੀ ਹਾਂ। ਘੇਰੇ ਤੇ ਜਿਹੜੀ ਕਢਾਈ ਉਹਨੂੰ ਆਪਾਂ ਮੋੜ ਕੇ ਕਰ ਲਈਦਾ, ਪੁੱਠੇ ਪਾਸਿਓਂ ਕਰ ਲਈਦਾ।
ਵੈਸੇ ਤਾਂ ਸਾਰੇ ਹੀ ਕਰਦੇ ਆ, ਕਿਉਂਕਿ ਮੈਨੂੰ ਪਤਾ, ਕਿਉਂਕਿ ਬਾਹਰਲੀਆਂ ਕੰਟਰੀਆਂ 'ਚ ਕਿਸੇ ਕੋਲ ਕੋਈ ਕੰਮ ਕਰਨ ਵਾਲੇ ਹੁੰਦੇ ਆ, ਪਰ ਇੰਨੇ ਜ਼ਿਆਦਾ ਨਹੀਂ ਹੁੰਦੇ। ਕਿਸੇ ਕਿਸੇ ਘਰ 'ਚ ਹੁੰਦੇ ਆ, ਪਰ ਜ਼ਿਆਦਾ ਨਹੀਂ। ਸਾਰੇ ਲੋਕ ਆਪਣੇ ਕੰਮ ਆਪ ਕਰਦੇ ਆ ਤੇ ਇਸ ਕਰਕੇ ਅਸੀਂ ਖੁਦ ਆਪ ਕਰਦੇ ਹਾਂ। ਕੋਈ ਮੈਨੂੰ ਨਹੀਂ ਪਤਾ ਕਿ ਕੌਣ ਕੀ ਕਰਦਾ, ਪਰ ਅਸੀਂ ਆਪ ਖੁਦ ਆਪ ਕਰਦੇ ਹਾਂ। ਮੈਂ ਇੰਜੋਏ ਕਰਦੀ ਹੁੰਦੀ ਹਾਂ ਕੰਮ, ਇਹੋ ਜਿਹੇ ਕੰਮ ਕਰਕੇ ਕਿ ਮੈਂ ਆਹ ਵੀ ਕਰ ਲਾਂ, ਮੈਂ ਆਹ ਵੀ ਕਰ ਲਾਂ। ਤੇ 3 ਕੁ ਘੰਟੇ ਦੇ ਵਿੱਚ ਵਿੱਚ ਦੇਖ ਲਓ ਮੈਂ ਕਿੰਨੇ ਕੰਮ ਨਿਬੇੜਨੇ ਆ। ਆਹ ਲਓ ਜੀ, ਬਸ ਮੇਰੇ ਸੂਟ ਪ੍ਰੈਸ ਹੋ ਗਏ। ਹੁਣ ਮੈਂ ਚੁੰਨੀ ਪ੍ਰੈਸ ਕਰਨੀ ਆ। ਮੈਂ ਚੁੰਨੀ ਦੀ ਪ੍ਰੈਸ ਕਰਨ ਦਾ ਸੌਖਾ ਤਰੀਕਾ ਹੈ, ਇਹਨੂੰ ਡਬਲ ਕਰ ਲਓ। ਡਬਲ ਕਰਕੇ ਫਿਰ ਉਹ ਪ੍ਰੈਸ ਨੂੰ ਕਰੋ, ਕਿਉਂਕਿ ਜੇ ਡਬਲ ਕਰਕੇ ਹੁੰਦੀ ਚੁੰਨੀ ਪਤਲੀ ਹੁੰਦੀ ਹੈ, ਦੋਨੇ ਪਾਸੇ ਪ੍ਰੈਸ ਵਧੀਆ ਹੋ ਜਾਂਦੀ ਹੈ ਇਹਦੀ, ਹੈ ਨਾ। ਜਦੋਂ ਦੋਨੇ ਪਾਸੇ ਪ੍ਰੈਸ ਹੋ ਗਈ, ਜਿਹੜਾ ਮਿਡਲ ਆ, ਮਿਡਲ ਨੂੰ ਮਿਡਲ 'ਚ ਪ੍ਰੈਸ ਨਾ ਫੇਰੋ, ਐਂਡ ਜੇ ਤੇ ਜਾ ਕੇ ਜਿੱਥੋਂ ਮੋੜ ਕੇ ਆਪਾਂ ਮੋੜੀ ਹੋਈ ਹੈ ਚੁੰਨੀ, ਉੱਥੇ ਨਾ ਪ੍ਰੈਸ ਫੇਰੋ। ਬਾਕੀ ਸਾਰੀ ਚੁੰਨੀ ਐਂਡ ਟੂ ਐਂਡ ਤੱਕ ਜਿੱਦਾਂ ਪ੍ਰੈਸ ਕਰ ਲਓ। ਫਿਰ ਜਦੋਂ ਚੁੰਨੀ ਦੋਨਾਂ ਪਾਸਿਓਂ ਉਹ ਪ੍ਰੈਸ ਹੋ ਗਈ, ਫਿਰ ਉਹਨੂੰ ਖੋਲ ਕੇ ਮਿਡਲ ਵਾਲੀ ਲਾਈਨ ਤੇ ਪ੍ਰੈਸ ਦੁਬਾਰੇ ਫੇਰ ਦਿਓ ਤੇ ਉਹ ਬਿਲਕੁਲ ਜਲਦੀ ਪ੍ਰੈਸ ਹੋ ਜਾਂਦੀ, ਕਿਉਂਕਿ ਡਬਲ ਹੁੰਦੀ ਕਰਕੇ ਦੋਨਾਂ ਸਾਈਡਾਂ ਤੇ ਇੱਕਦਮ ਹੀ ਪ੍ਰੈਸ ਹੋ ਜਾਂਦੀਆਂ ਆ ਤੇ ਬਾਹਲਾ ਟਾਈਮ ਨਹੀਂ ਆਪਣਾ ਲੱਗਦਾ। ਤੇ ਆ ਲਓ ਜੀ, ਹੁਣ ਮੈਂ ਚੁੰਨੀ ਕੈਰੀ ਸਿੰਗਲ ਕਰਕੇ ਖੋਲ ਕੇ ਤੇ ਜਿਹੜੇ ਹੁਣ ਮਿਡਲ 'ਚ ਲਾਈਨ ਹੈਗੀ ਆ ਆਪਣੀ ਪਈ ਹੁੰਦੀ ਹੈ, ਡਬਲ ਕੀਤੀ ਹੁੰਦੀ ਹੈ, ਬਸ ਉਹਦੇ ਤੇ ਸਾਈਨ ਮਾਰ ਦੇਣੀ ਆ, ਬਸ ਪ੍ਰੈਸ ਫੇਰ ਦੇਣੀ ਆ ਬਸ। ਤੇ ਚਲੋ ਜੀ, ਆਪਣੀ ਚੁੰਨੀ ਵੀ ਪ੍ਰੈਸ ਹੋ ਗਈ। ਤੇ ਬਸ ਹੁਣ ਆਪਾਂ ਇਹਨੂੰ ਚੱਕਾਂਗੇ, ਚੱਕ ਕੇ ਰੱਖਦੇ ਹਾਂ ਉਧਰ। ਤੁਹਾਨੂੰ ਦੇਖੀ ਜਾਓ, ਮੈਂ ਬੋਰ ਨਹੀਂ ਕਰਦੀ ਤੁਹਾਨੂੰ, ਮੈਂ ਤਾਂ ਤੁਹਾਨੂੰ ਗੱਲਾਂ ਦੱਸਦੀ ਹਾਂ ਕਿ ਤੁਸੀਂ ਜਦੋਂ ਵੀ ਤੁਹਾਡੇ ਕੋਲ ਟਾਈਮ ਹੁੰਦਾ, ਤੁਸੀਂ ਕਿੰਨੇ ਕੰਮ ਤੁਸੀਂ ਨਿਬੇੜ ਸਕਦੇ ਹੋ ਜੇ ਤੁਸੀਂ ਨਿਬੇੜਨੇ ਚਾਹੁੰਦੇ ਹੋ। ਤੇ ਜੇ ਆਪਾਂ ਹੁੰਦਾ ਵੀ ਰੰਗ ਲੱਗਾ, ਅਸੀਂ ਬੈਠੇ ਹਾਂ ਜੀ, ਮੈਂ ਇੱਦਾਂ ਕੋਈ ਪ੍ਰੋਬਲਮ ਨਹੀਂ, ਤੇ ਤੁਹਾਡੇ ਕੋਲ ਪਲੈਂਟੀ ਟਾਈਮ ਹੈ ਤਾਂ ਕੋਈ ਪ੍ਰੋਬਲਮ ਨਹੀਂ। ਜੇ ਤੁਹਾਡੇ ਕੋਲ ਟਾਈਮ ਨਹੀਂ ਹੁੰਦਾ ਨਾ, ਤੇ ਫਿਰ ਉਹ ਔਖਾ ਹੋ ਜਾਂਦਾ। ਹੁਣ ਮੇਰੇ ਕੋਲੇ ਟਾਈਮ ਬਸ ਮਿਣ ਕੇ ਹੀ ਹੁੰਦਾ, ਮੈਂ ਐਵੇਂ ਕਹਿ ਦਾਂ। ਲਓ ਜੀ, ਹੁਣ ਮੈਂ ਨਾ ਬੈਗ ਰੈਡੀ ਕਰਨਾ ਆਪਣਾ ਜਾਣ ਲਈ। ਕੀ ਕੀ ਬੈਗ ਤੁਹਾਨੂੰ ਦਿਖਾਉਂਦੀ ਹਾਂ, ਬੈਗ ਦੇ ਵਿੱਚ ਮੇਰੇ ਕਿਹੜੀਆਂ ਕਿਹੜੀਆਂ ਜ਼ਰੂਰੀ ਚੀਜ਼ਾਂ ਹੁੰਦੀਆਂ ਜਿਹੜੀਆਂ ਮੈਂ ਨਾਲ ਲੈ ਕੇ ਤੁਰਦੀ ਹਾਂ ਹਮੇਸ਼ਾ। ਪੱਕਾ ਮੈਂ ਪੂਰਾ ਟਾਈਮ ਦੇ ਨਾਲ ਲੈ ਕੇ ਤੁਰਦੀ ਹਾਂ ਕਿ ਜਦੋਂ ਕਿਤੇ ਆਪਾਂ ਬਾਹਰ ਜਾਂਦੇ ਹਾਂ। ਤੇ ਹੁਣ ਮੈਂ ਇੱਕ ਪਹਿਲਾਂ ਦੂਜਾ ਬੈਗ ਲੈ ਕੇ ਸੀ, ਹੁਣ ਉਹਨੂੰ ਖਾਲੀ ਕਰਕੇ ਤੇ ਹੁਣ ਮੈਂ ਦੂਜਾ ਬੈਗ ਲੈ ਕੇ ਜਾਣਾ। ਇਸ ਕਰਕੇ ਮੈਂ ਤੁਹਾਨੂੰ ਹੁਣ ਅੱਜ ਇਕੱਲੀ ਇਕੱਲੀ ਚੀਜ਼ ਦਿਖਾਉਂਗੀ ਕਿ ਮੇਰੇ ਬੈਗ ਦੇ ਵਿੱਚ ਕੀ ਕੀ ਮੈਂ ਲੈ ਕੇ ਜਾਂਦੀ ਹੁੰਦੀ ਹਾਂ, ਜਿਹੜੀਆਂ ਮੈਂ ਜ਼ਰੂਰ ਲੈ ਕੇ ਜਾਂਦੀ ਹੁੰਦੀ ਹਾਂ। ਉੱਦਾਂ ਜੋ ਮਰਜ਼ੀ ਲੈ ਜਾਓ ਚਾਹੇ ਨਾ ਲੈ ਜਾਓ, ਡਿਫਰੈਂਟ ਗੱਲ ਹੁੰਦੀ ਆ, ਪਰ ਜਿਹੜੀਆਂ ਮੇਰੀਆਂ ਪੱਕੀਆਂ ਹੀ ਮੇਰੇ ਬੈਗ ਦੇ ਵਿੱਚ ਹੁੰਦੀਆਂ ਜਦੋਂ ਮੈਂ ਕਿਤੇ ਬਾਹਰ ਜਾਵਾਂ। ਤੇ ਇਹ ਤੁਹਾਡੇ ਲਈ ਵੀ ਜ਼ਰੂਰੀ ਹੁੰਦੀਆਂ ਕਿ ਤੁਹਾਨੂੰ ਵੀ ਜ਼ਰੂਰੀ ਹੁੰਦੀਆਂ ਕਿ ਲੈ ਕੇ ਜਾਣੀਆਂ। ਤੇ ਆਹ ਦੇਖ ਲਓ ਜੀ, ਮੇਰੇ ਪੈਸੇ ਪਹਿਲਾਂ ਦੇ ਉੱਤੇ ਪਏ ਆ ਬੈਗ ਦੇ ਵਿੱਚ। ਤੇ ਕਿਉਂਕਿ ਕਈ ਵਾਰ ਹੁੰਦਾ ਸਾਡੇ ਰਸ਼ ਬਹੁਤ ਹੁੰਦਾ, ਸਾਨੂੰ ਆਹ ਚਾਹੀਦਾ, ਭੱਜ ਭੱਜ ਕੇ ਅਸੀਂ ਕਰਦੇ ਹਾਂ, ਸਾਨੂੰ ਰਸ਼ ਇੰਨਾ ਹੁੰਦਾ ਕਿ ਅਸੀਂ ਅੱਧੀਆਂ ਚੀਜ਼ਾਂ ਭੁੱਲ ਜਾਂਦੇ ਹਾਂ। ਲਓ ਜੀ, ਪਹਿਲਾ ਹੈਗਾ ਸੇਫਟੀ ਪੈਨ, ਬੈਗ 'ਚ ਪਾਉਣ ਲੱਗੀ ਹਾਂ। ਦੂਸਰਾ ਹੈਗਾ ਪੈਨ, ਤੀਸਰਾ ਹੈਗਾ ਮੇਰੇ ਕੋਲ ਸੈਨੀਟਾਈਜ਼ਰ, ਤਿੰਨ ਚੀਜ਼ਾਂ ਹੋ ਗਈਆਂ। ਸੇਫਟੀ ਪੈਨ ਮੈਂ ਨਾਲ ਲੈਂਦੀ ਹੁੰਦੀ, ਕਦੀ ਕਦੀ ਵੀ ਲੋੜ ਪੈ ਸਕਦੀ ਹੈ, ਇੱਕ ਦੋ ਜ਼ਰੂਰ ਹੁੰਦੇ ਆ ਮੇਰੇ ਬੈਗ ਦੇ ਵਿੱਚ। ਤੇ ਪੈਨ ਹੁੰਦਾ, ਕਦੀ ਵੀ ਲਿਖਣ ਨੂੰ ਲੋੜ ਪੈ ਜਾਂਦੀ। ਵੈਸੇ ਅੱਜ ਕੱਲ੍ਹ ਤਾਂ ਮੋਬਾਈਲ ਵੀ ਹੈਗੇ, ਪਰ ਮੈਂ ਸ਼ੁਰੂ ਤੋਂ ਆਦਤ ਹੈਗੀ ਹੈ, ਮੈਂ ਇਸ ਕਰਕੇ ਪੈਨ ਵੀ ਲੈ ਕੇ ਜਾਂਦੀ ਹੁੰਦੀ ਹਾਂ। ਤੇ ਇਹ ਹੈਗੇ ਜੀ ਪੈਸੇ ਥੋੜ੍ਹੇ ਘਣੇ ਜਾਂ ਬੈਂਕ ਕਾਰਡ, ਜੋ ਮਰਜ਼ੀ ਹੋਵੇ, ਪਰ ਪੈਸੇ ਜ਼ਰੂਰ ਲੈ ਕੇ ਜਾਂਦੀ ਹਾਂ। ਮੈਂ ਬੱਚਿਆਂ ਨੂੰ ਵੀ ਹਮੇਸ਼ਾ ਇਹੀ ਗੱਲ ਕਹਿੰਦੀ ਹੁੰਦੀ, ਜੇ ਤੁਸੀਂ ਚੱਲੇ ਹੋ ਤਾਂ ਪੈਸੇ ਜ਼ਰੂਰ ਨਾਲ ਲੈ ਕੇ ਚੱਲਿਓ। ਇੱਕ ਪੈਨ ਕਿਲਰ ਵੀ ਲੈ ਲਈ ਨਾਲ, ਜੇ ਕਿਸੇ ਨੂੰ ਲੋੜ ਪੈ ਜਾਂਦੀ ਕਈ ਵਾਰ। ਚੱਲ ਹੋਰ ਕੀ ਕੱਢ, ਹੋਰ ਕੀ ਮੈਂ ਹੈਗਾ ਇਹਦੇ ਵਿੱਚ। ਅੱਛਾ, ਹੋਰ ਮੇਰੇ ਕੋਲ ਹੁੰਦੀ ਆ, ਮੈਂ ਕਦੀ ਜੇ ਮੈਂ ਕਿਤੇ ਬਾਹਰ ਜਾਣਾ, ਜੇ ਅਸੀਂ ਲੌਂਗ ਲੌਂਗ ਵੇ ਤੇ ਜਾਣਾ ਹੈ, ਫਿਰ ਮੈਂ ਜੁਐਲਰੀ ਵਗੈਰਾ ਆਪਣੀ ਨਾਲ ਨਹੀਂ ਪਾ ਕੇ ਜਾਂਦੀ। ਫਿਰ ਮੈਂ ਇਹਦੇ ਬੈਗ 'ਚ ਸਾਰਾ ਕੁਛ ਇਕੱਠਾ ਕਰਕੇ ਰੱਖ ਲਿਆ, ਜਿਵੇਂ ਹੁਣ ਮੈਂ ਟਿਸ਼ੂ ਬਾਕਸ ਰੱਖ ਲਿਆ, ਲਿਪਸਟਿਕ ਰੱਖ ਲੈਣੀ ਆ, ਹੈ ਨਾ, ਤੇ ਜਿਵੇਂ ਮੈਂ ਜੁਐਲਰੀ ਹੋ ਗਈ ਜਾਂ ਮੇਰੀ ਘੜੀ ਹੋ ਗਈ, ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਮੈਂ ਆਮ ਬਾਹਰ ਪਾਉਣ ਲਈ ਪਾਉਂਦੀ ਹਾਂ। ਅਤੇ ਕਿਉਂਕਿ ਮੇਰੇ ਕੋਲ ਜਦੋਂ ਆਪਾਂ ਘਰੋਂ ਤਿਆਰ ਹੋ ਕੇ ਜਾਂਦੇ, ਉਦੋਂ ਆਪਣੇ ਕੋਲ ਪਲੰਟੀ ਟਾਈਮ ਹੁੰਦਾ, ਪਰਫਿਊਮ ਲੈ ਲਿਆ, ਘੜੀ ਲੈ ਲਈ, ਅਤੇ ਇਹ ਉੱਦਾਂ ਆਪਣੇ ਕੋਲ ਪਲੰਟੀ ਟਾਈਮ ਹੁੰਦਾ ਜਦੋਂ ਅਸੀਂ ਘਰੋਂ ਜਾਂਦੇ ਹਾਂ। ਜਦੋਂ ਤੁਹਾਨੂੰ ਰਸ਼ ਹੁੰਦਾ, ਸਵੇਰੇ ਅਰਲੀ ਨਿਕਲਣਾ ਹੋਵੇ, ਤੇ ਫਿਰ ਮੇਰੇ ਕੋਲ ਬਹੁਤ ਰਸ਼ ਹੁੰਦਾ, ਕਿਉਂਕਿ ਮੈਂ ਬਹੁਤ ਕੰਮ ਕਰਕੇ ਜਾਣਾ ਹੁੰਦਾ। ਇਸ ਕਰਕੇ ਇਹ ਚੀਜ਼ਾਂ ਮੈਂ ਪਹਿਲਾਂ ਆਪਣੇ, ਕੌਲੀ ਨਹੀਂ ਪਾਉਣੀ ਬੈਗ ਦੇ ਵਿੱਚ, ਇਹ ਤਾਂ ਮੈਨੂੰ ਖਾਣ ਨੂੰ ਫੜਾ ਕੇ ਗਿਆ ਸੀ, ਕਹਿੰਦਾ ਖਾ ਲਾ, ਤੁਰੀ ਫਿਰਦੀ ਤੇ। ਤੇ ਇਹ ਚੀਜ਼ਾਂ ਮੈਂ ਪਹਿਲਾਂ ਆਪਣੇ ਬੈਗ ਦੇ ਵਿੱਚ ਰੱਖਦੀ ਹੁੰਦੀ ਹਾਂ, ਜਿਹੜੀਆਂ ਮੇਰੀਆਂ ਬਹੁਤ ਜ਼ਰੂਰੀ ਚੀਜ਼ਾਂ ਹੁੰਦੀਆਂ, ਤੇ ਰੱਖ ਕੇ ਇਹਨਾਂ ਨੂੰ ਤੇ ਪੈਕ ਕਰਕੇ ਇੱਥੇ ਸਾਈਡ ਤੇ ਰੱਖ ਦੇਣਾ ਬਸ ਆਪਾਂ। ਤੇ ਹੁਣ ਸਵੇਰ ਨੂੰ ਸੁੱਤੇ ਪਏ ਉੱਠਣਾ, ਨਹਾ ਧੋ ਕੇ ਜਿਹੜੇ ਕੰਮ ਕਰਨੇ ਕਰਕੇ ਫਟਾਫਟ ਬੈਗ ਲੈ ਕੇ ਤੁਰ ਪੈਣਾ। ਫਿਰ ਲੌਂਗ ਡਰਾਈਵ ਹੁੰਦੀ ਆ, ਲਿਪਸਟਿਕ ਅੱਛਾ ਰਹਿ ਗਈ ਸੀ ਵਿੱਚ ਪਾਉਣ ਵਾਲੀ। ਤੇ ਇਹ ਆਪਾਂ ਲੌਂਗ ਡਰਾਈਵ ਤੇ ਜੇ ਜਾਣਾ ਜਾਣਾ ਹੁੰਦਾ ਕਿਤੇ ਰਿਸ਼ਤੇਦਾਰ ਦੇ ਜਾਂ ਵਿਆਹ ਤੇ ਸ਼ਾਦੀ ਤੇ ਨਾ, ਫਿਰ ਇਹ ਚੀਜ਼ਾਂ ਮੈਂ ਪਹਿਲਾਂ ਇਕੱਠੀਆਂ ਕਰਕੇ ਰੱਖ ਦਿੰਦੀ ਹੁੰਦੀ ਹਾਂ। ਤੇ ਜਿਵੇਂ ਹੁਣ ਮੈਂ ਰਾਹ 'ਚ ਜਾਂਦੀ ਨੇ ਗੱਡੀ 'ਚ, ਨਹੀਂ ਤਾਂ ਬੋਰ ਨਹੀਂ ਹੋਊਂਗੀ, ਨਾਲੇ ਚੀਜ਼ਾਂ ਜੇ ਕੋਈ ਮੈਂ ਯੂਜ਼ ਕਰਨ ਵਾਲੀ ਹੋਊ ਤਾਂ ਮੈਂ ਕਰ ਲੂੰਗੀ। ਤੇ ਇਹੋ ਜਿਹੀਆਂ ਚੀਜ਼ਾਂ ਨਾ ਇਹ ਤੁਹਾਨੂੰ ਬਹੁਤ ਕੰਮ ਆਉਣ ਵਾਲੀਆਂ, ਕਿ ਜੇ ਤੁਸੀਂ ਖੜੇ ਪੈਰ ਕਹੋਗੇ ਜੀ ਅਸੀਂ ਅੱਜ ਚੱਲੇ ਜਾਣਾ ਹੈ ਸਵੇਰ ਨੂੰ, ਤੇ ਫੇਰ ਤੁਸੀਂ ਤਿਆਰ ਹੁੰਦੇ, ਚੀਜ਼ਾਂ ਇਕੱਠੀਆਂ ਕਰਦੇ ਆ, 100% ਮੈਂ ਸ਼ੋਰ ਆ ਤੁਸੀਂ ਅੱਧੀਆਂ ਚੀਜ਼ਾਂ ਭੁੱਲ ਕੇ ਜਾਂਦੇ ਆ। ਇਸ ਕਰਕੇ ਮੈਂ ਪ੍ਰਪੇਅਰ ਹੁੰਦੀ ਹੁੰਦੀ, ਇੱਕ ਦਿਨ ਪਹਿਲਾਂ ਪ੍ਰਪੇਅਰ ਹੋ ਕੇ ਸਾਰੀਆਂ ਚੀਜ਼ਾਂ ਰੱਖਦੀ ਹਾਂ। ਮੈਂ ਕਦੀ ਰਸ਼ ਨਹੀਂ ਕਰਦੀ ਕਿ ਮੈਂ ਆਹ ਚੀਜ਼ ਲੈ ਕੇ ਜਾਣੀ, ਮੈਂ ਪਹਿਲਾਂ ਇੱਕ ਦਿਨ ਪ੍ਰਪੇਅਰ ਹੋ ਕੇ ਰੱਖਦੀ ਹਾਂ। ਆਹ ਲਓ ਜੀ, ਹੁਣ ਮੈਂ ਬੈਗ ਰੈਡੀ ਕਰਕੇ ਰੱਖਿਆ ਹੀ, ਹੁਣ ਮੈਂ ਲੱਗੀ ਹਾਂ ਨੇਲ ਪੋਲਿਸ਼ ਲਾਉਣ। ਵਾਲਾਂ ਤੇ ਮੇਰੇ ਸਟਿਲ ਰੰਗ ਲੱਗਾ ਆ, ਵਾਲਾਂ ਤੇ ਰੰਗ ਲੱਗੇ ਲੱਗੇ ਮੈਂ ਇਹ ਕੰਮ ਨਿਬੇੜਨੇ ਆ। ਤੇ ਹੁਣ ਆਪਾਂ ਲੱਗੇ ਆ ਨੇਲ ਪੋਲਿਸ਼ ਨਾਲ ਆਪਣੀ ਬਿਊਟੀ ਬਣਾਉਣ। ਮੈਂ ਵਿਹਲੀ ਨਹੀਂ, ਮੈਂ ਬਹੁਤ ਕੰਮ ਕਰਦੀ ਨਾ, ਸਵੇਰੇ ਕੰਮ ਤੇ ਆਈ ਹਾਂ, ਹੁਣ ਖਾਣਾ ਪੀਣਾ ਬਣਾ ਕੇ ਖਾ ਕੇ ਹੁਣ ਆਪਣੀ ਬਿਊਟੀ ਤੇ ਆਹ 3 ਘੰਟੇ ਆਪਣੇ ਤੇ ਸਪੈਂਡ ਕਰਕੇ ਫਿਰ ਰੋਟੀ, ਸ਼ਾਮ ਦਾ ਖਾਣਾ ਬਣਾਉਣਾ, ਸ਼ਾਮ ਦਾ ਖਾਣਾ ਬਣਾ ਕੇ ਫਿਰ ਅਸੀਂ 4 ਵਜੇ ਫਿਰ ਕੰਮ ਤੇ ਵਾਪਸ ਜਾਣਾ। ਮੈਂ ਇੰਜੋਏ ਕਰਦੀ ਹਾਂ, ਇੱਦਾਂ ਰਿਲੈਕਸ ਰਹਿੰਦੀ ਹਾਂ, ਨਾ ਮੈਂ ਕਿਸੇ ਸੋਚਾਂ, ਨਾ ਮੈਂ ਕਿਸੇ ਦੀ ਗੱਲ ਸੁਣਾਂ, ਕੌਣ ਕੀ ਕਹਿੰਦਾ, ਕੌਣ ਕੀ ਨਹੀਂ ਕਹਿੰਦਾ, ਬਸ ਜੋ ਜਿਹਨੇ ਕਹਿਣਾ ਕਹੇ, ਤੇ ਆਪਾਂ ਆਪਣਾ ਚੱਲੀ ਜਾਂਦੇ ਹੁੰਦੇ ਹਾਂ, ਆਪਣਾ ਇੰਜੋਏ ਕਰਦੇ ਹਾਂ, ਹੈ ਨਾ।
ਆ ਲਓ ਜੀ, ਮੇਰੀ ਨੇਲ ਪਾਲਿਸ਼ ਲੱਗ ਗਈ, ਪਲੇਨ ਲਾਈ ਹੈ ਹਜੇ। ਹਜੇ ਮੈਂ ਇੱਕ ਤੇ ਗਲਿਟਰ ਲਾਉਣਾ। ਪੇਪਰ ਮੈਂ ਤਾਂ ਰੱਖਦੀ ਹੁੰਦੀ ਹਾਂ ਕਿ ਜੇ ਨੇਲ ਪਾਲਿਸ਼ ਕੋਈ ਹੱਥ ਤੇ ਜਾਂ ਕੱਪੜਿਆਂ ਤੇ ਨਾ ਲੱਗ ਜੇ। ਇਹ ਬਹੁਤ ਬਚਾਅ ਰੱਖਣਾ ਪੈਂਦਾ ਜਦੋਂ ਤੁਸੀਂ ਘਰੇ ਲੈਂਦੇ। ਦੇਖੋ, ਇਹ ਵੀ ਮੇਰਾ ਬਿਊਟੀ ਪਾਰਲਰ ਦਾ ਕੰਮ ਸਰ ਗਿਆ, ਕਿਉਂਕਿ ਮੈਂ ਘਰੇ ਮੇਰਾ ਡੱਬਾ ਰੱਖਿਆ ਆ ਨੇਲ ਪਾਲਿਸ਼ ਲਿਪਸਟਿਕ ਦਾ। ਆਹ ਦੇਖ ਲਓ, ਨੇਲ ਪਾਲਿਸ਼ ਦਾ ਡੱਬਾ ਭਰਿਆ, ਸਾਰਾ ਕੁਛ ਇਹਦੇ ਵਿੱਚ ਹੁੰਦਾ ਹੈ ਤੇ ਜਿੱਦਾਂ ਦੀ ਮਰਜ਼ੀ ਨੇਲ ਪਾਲਿਸ਼ ਮੈਂ ਲਾ ਲਾਂ। ਆਹ ਲਓ ਜੀ, ਹੁਣ ਮੇਰੇ ਇੱਕ ਗਲਿਟਰ ਜਿਹਾ ਲਾਉਣ ਵਾਲਾ ਰਹਿ ਗਿਆ ਸੀ ਇੱਕ ਉਂਗਲ ਤੇ, ਹੁਣ ਮੈਂ ਉਹ ਵੀ ਲਾ ਹੀ ਲੈਣਾ। ਸ਼ਾਇਦ ਤੁਹਾਨੂੰ ਦਿਖੂਗਾ ਜਾਂ ਨਹੀਂ ਦਿਖੂਗਾ, ਮੈਨੂੰ ਪਤਾ ਨਹੀਂ, ਪਰ ਸ਼ਾਈਨੀ ਵਾਲਾ। ਲਓ ਜੀ, ਇਹ ਦੇਖ ਲਓ, ਹੁਣ ਮੈਂ ਤਿਆਰ ਹੋ ਗਈ ਨਾ। ਨਾਲੇ ਤਾਂ ਤੁਸੀਂ ਆਪਣਾ ਇੰਜੋਏ ਕੀਤਾ, ਨਾਲੇ ਆਪਣੀ ਮਨਪਸੰਦ ਚੀਜ਼ਾਂ ਕਰ ਲਈਆਂ। ਤੇ ਚਲੋ ਜੀ, ਹੁਣ ਆਪਣਾ ਆ ਗਈ ਸ਼ਾਵਰ ਦੀ ਵਾਰੀ, ਹੁਣ ਆ ਗਈ ਆਪਣੇ ਵਾਲਾਂ ਨੂੰ ਧੋਣ ਦੇ, ਸਿਰ ਨਹਾਉਣ ਦੀ ਵਾਰੀ। ਅਸੀਂ ਸਿਰ ਨਹਾਉਣ ਨੂੰ ਕਹਿੰਦੇ ਹਾਂ, ਤੁਸੀਂ ਪਤਾ ਨਹੀਂ ਕੀ ਕਹਿੰਦੇ ਹੋ। ਆ ਲਓ ਜੀ, ਆਪਾਂ ਨਹਾ ਕੇ ਨਿਕਲੇ, ਸਿਰ ਨਹਾ ਕੇ, ਤੇ ਰੰਗ ਦੇਖ ਲਓ ਮੇਰਾ ਬੜਾ ਸੋਹਣਾ ਚੜਿਆ, ਕਿਉਂਕਿ ਨਾ ਮੇਰੇ ਮੱਥੇ ਤੇ ਰੰਗ ਲੱਗਿਆ ਭੋਰਾ ਵੀ ਬਿਲਕੁਲ ਹੀ, ਕਿਉਂਕਿ ਮੈਂ ਪਹਿਲਾਂ ਕਰੀਮ ਲਾ ਲਈ ਸੀ। ਨਾਲ ਤਾਂ ਮੇਰਾ ਹੋ ਗਿਆ ਫੇਸ਼ੀਅਲ ਕਰੀਮ ਲਾ ਕੇ, ਤੇ ਨਾਲੇ ਮੇਰੇ ਵਾਲਾਂ ਤੇ ਰੰਗ ਨਹੀਂ ਲੱਗਿਆ। ਕਿੰਨੇ ਕਾਜ ਮੇਰੇ ਪੂਰੇ ਹੋ ਗਏ ਦੇਖੋ, ਤੇ ਇੰਨੇ ਚਿਰ 'ਚ ਮੈਂ ਕਿੰਨੇ ਕਿੰਨੇ ਕੰਮ ਨਿਬੇੜ ਲਏ। ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਲਿਓ, ਤੇ ਜੇ ਤੁਸੀਂ ਨਹੀਂ ਕੀਤਾ ਤਾਂ ਜ਼ਰੂਰ ਮੈਨੂੰ ਮੈਸੇਜ ਪਾਇਓ ਤੇ ਕਿ ਕਿੱਦਾਂ ਦੀ ਲੱਗੀ ਮੇਰੀ ਵੀਡੀਓ। ਤੇ ਹੋਪ ਤੁਸੀਂ ਇੰਜੋਏ ਕੀਤਾ ਹੋਵੇਗਾ, ਹੋਪ ਤੁਹਾਨੂੰ ਸਿੱਖਣ ਨੂੰ ਮਿਲਿਆ ਹੋਊਗਾ ਕੁਛ ਕਿ ਟਾਈਮ ਤੇ ਟਾਈਮ ਦੀ ਸੇਵਿੰਗ ਆਪਾਂ ਕਿਵੇਂ ਕਰ ਸਕਦੇ ਹਾਂ ਹਰ ਇੱਕ ਚੀਜ਼ ਦੇ ਵਿੱਚ। ਕਦੇ ਵੀ ਜੋ ਵੀ ਕੰਮ ਕਰਦੇ, ਉਹਦੇ ਨਾਲ ਦੇਖੋ ਤੁਸੀਂ ਕਿਹੜਾ ਕੰਮ ਕਰ ਸਕਦੇ ਹੋ, ਉਸੇ ਤਰ੍ਹਾਂ ਸੇਵਿੰਗ ਕਰਿਆ ਕਰੋ। ਲਓ ਜੀ, ਆਪਾਂ ਲਾਸਟ ਲਾ ਲਈ ਕਰੀਮ ਤੇ ਆਪਾਂ ਹੋ ਗਏ ਰੈਡੀ, ਤੇ ਹੁਣ ਆਪਾਂ ਜਾਵਾਂਗੇ ਤਿਆਰ ਹੋਣ ਥੱਲੇ, ਬਸ ਰੋਟੀ ਪਾਣੀ ਬਣਾਵਾਂਗੇ ਤੇ ਬਾਲ ਜਾਣੇ ਸੁੱਕ। ਤੇ ਅੱਜ ਦਾ ਵਲੌਗ ਆਪਣਾ ਇੱਥੇ ਤੱਕ ਸੀ। ਹੋਪ ਤੁਹਾਨੂੰ ਪਸੰਦ ਆਇਆ ਹੋਊਗਾ, ਤੇ ਪਲੀਜ਼ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਲਿਓ, ਮੈਸੇਜ ਛੱਡ ਦਿਆ ਕਰੋ। ਤੇ ਮੇਰੀ ਨੇਲ ਪਾਲਿਸ਼ ਕਿਵੇਂ ਲੱਗੀ, ਮੇਰੇ ਵਾਲਾਂ ਦਾ ਰੰਗ ਲਾਇਆ ਕਿਵੇਂ ਲੱਗਿਆ ਤੁਹਾਨੂੰ? ਤੇ ਤੁਹਾਨੂੰ ਇਹ 3 ਘੰਟਿਆਂ ਦੀ ਮੈਂ ਸਾਰੀ ਰੁਟੀਨ ਦਿਖਾਤੀ, ਮੈਂ ਕੀ ਕੀ ਕੀਤਾ। ਤੇ ਇਸੇ ਤਰ੍ਹਾਂ ਤੁਸੀਂ ਵੀ ਪਲੀਜ਼ ਪਲੀਜ਼ ਆਪਣੇ ਲਈ ਥੋੜਾ ਟਾਈਮ ਕੱਢਿਆ ਕਰੋ। 1 ਘੰਟਾ ਨਿਕਲਦਾ, 2 ਘੰਟੇ ਨਿਕਲਦੇ, ਜਿੰਨੇ ਵੀ ਨਿਕਲਦੇ, ਬਸ ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਕਰਕੇ ਤੁਸੀਂ ਆਪਣਾ ਇੰਜੋਏ ਕਰਿਆ ਕਰੋ। ਜ਼ਿੰਦਗੀ ਇੱਥੇ ਹੀ ਹੈ, ਜ਼ਿੰਦਗੀ ਦੇ ਕੰਮ ਕਦੇ ਮੁੱਕੇ ਨਹੀਂ। ਤੇ ਜੇ ਇਹਦਾ ਇਹ ਨਹੀਂ ਹੁੰਦਾ ਕਿ ਤੁਸੀਂ ਆਪਣਾ ਬਹੁਤ ਆਹ ਕਰਨਾ, ਨਾ ਤੁਹਾਡਾ ਕੋਈ ਪੈਸਾ ਖਰਚ ਹੋਇਆ ਤੇ ਨਾ ਤੁਸੀਂ ਕੋਈ ਇਹੋ ਜਿਹੀ ਚੀਜ਼ ਕੀਤੀ ਹੈ, ਨਾ ਤੁਸੀਂ ਬਾਹਰ ਗਏ, ਇੰਜੋਏ ਕਰਿਆ ਕਰੋ ਬਸ। ਇਹਦੇ ਨਾਲ ਦੇਖੋ, ਮੈਂ ਆਪਣੇ ਆਪ ਨੂੰ ਖੁਸ਼ ਹੋ ਗਈ, ਆਪਣਾ ਮੂੰਹ ਹੱਥ ਧੋ ਲਿਆ, ਨੇਲ ਪਾਲਿਸ਼ ਲਾ ਲਈ ਤੇ ਇੰਜੋਏ ਕਰ ਲਿਆ। ਤੇ ਇਸੇ ਤਰ੍ਹਾਂ ਤੁਸੀਂ ਵੀ ਕਰਿਆ ਕਰੋ, ਕਿਸੇ ਦੀ ਪਰਵਾਹ ਨਾ ਕਰਿਆ ਕਰੋ, ਆਪਣੀ ਫੈਮਿਲੀ 'ਚ ਖੁਸ਼ ਰਿਹਾ ਕਰੋ। ਜਿੰਨਾ ਵੀ ਟਾਈਮ ਤੁਹਾਡੇ ਕੋਲੇ ਨਿਕਲਦਾ, ਉਹਦੇ ਵਿੱਚ ਜ਼ਰੂਰ ਕੋਈ ਨਾ ਕੋਈ ਤੁਸੀਂ ਆਪਣੇ ਆਪ ਦੇ ਨਾਲ ਕੋਈ ਨਾ ਕੋਈ ਕੰਮ ਕਰਿਆ ਕਰੋ। ਦੇਖ ਲਓ ਜੀ, ਦੇਖ ਲਓ, ਮੇਰੇ ਕੋਲ ਕੋਈ ਰੰਗ ਨਹੀਂ ਰਿਹਾ ਤੇ ਕੋਈ ਕਰੇ ਵਾਲਾਂ ਨੂੰ ਨਹੀਂ ਲੱਗਿਆ ਤੇ ਪੂਰਾ ਫੁੱਲ ਰੰਗ ਚੜ ਗਿਆ। ਮੇਰੇ ਵੱਲੋਂ ਅੱਜ ਦੀ ਸਤਿ ਸ਼੍ਰੀ ਅਕਾਲ। ਹੋਪ ਤੁਹਾਨੂੰ ਇਹ ਪਸੰਦ ਆਇਆ ਹੋਊਗਾ।